ਕਿ ਕਿਕਲੀ ਕਲੀਰ ਦੀ ਪੁਰੀ ਹਾਸ ਸੁਖਵੀਰ ਦੀ ਕਿਕਲੀ ਕਲੀਰ ਦੀ ਪੁਰੀ ਹਾਸ ਸੁਖਵੀਰ ਦੀ ਸਮਝ ਪੁਚਾਵੇ ਨਾ ਵੋਟ ਕੋਈ ਠਿਆਵੇ ਨਾ ਮੱਖੀ ਉੱਡੇ ਨਾ ਪਿੰਡੇ ਤੋਂ ਸੀਟ ਫਸ ਗਈ ਪਿੰਡੇ ਕੋਲ ਜੋ ਕੰਮ ਕੀਤੇ ਭਗਵਾਨ ਤੇ ਸਾਡੀ ਪਾਰਟੀ ਦਾ ਅੰਤ ਨੇ ਰਿਸ਼ਵਤ ਖੋਰਾਂ ਨੂੰ ਕੋਈ ਟਿੱਤ ਨਹੀਂ ਬਿਜਲੀ ਦਾ ਕੋਈ ਪਿੱਲ ਨਹੀਂ ਰਸੀਆਂ ਚ ਪਾਣੀ ਇਹ ਨਾਮ ਕਰਿਆ ਬੜੀ ਲੰਮੀ ਕਹਾਣੀ ਹੈ ਲੋਕ ਉਹਨੂੰ ਸਾਨੂੰ ਚਾਹੁੰਦੇ ਸੀ ਜਦੋਂ ਵੱਡੇ ਬਾਦ ਸਾਹਿਬ ਜੁਹੁੰਦੇ ਸੀ ਲੋਕ ਉਹਨੂੰ ਸਾਨੂੰ ਚਾਹੁੰਦੇ ਸੀ ਜਦੋਂ ਵੱਡੇ ਬਾਦ ਸਾਹਿਬ ਜੁਹੁੰਦੇ ਸੀ ਤੇ ਉਹ ਤੋਂ ਬਾਅਦ ਸਮਝੀ ਨਾ ਸੋਚੀ ਐ ਫਿਰ ਕਾਲੀਦਾਰ ਦੀ ਫੱਟੀ ਭਾਈ ਤੇ ਭਾਈ ਨੇ ਪੁੱਛੀ ਐ ਮੇਰਾ ਸੁੱਕੀ ਜਾਵੇ ਖੂਲਵੇ ਕਾਲੀ ਕਿਹੂਰ ਮੇ ਅਸੀਂ ਮੌਜੂਦ ਲੁੱਟੀ ਹੈ ਪੁੱਗੀ ਛਿੱਤਰ ਨਾਲ ਲੁੱਟੀ ਹੈ ਹੋਰ ਸਾਡੀ ਜੰਗ ਆ ਸਪੋਰਟ ਵਾਲੇ ਮਾਨ ਦੇ ਪੁੱਤੀ ਹੈ ਲੈ ਚਾਰ ਦਿਨ ਤੋਂ ਬਾਅਦ ਬਾਲ ਪ੍ਰਵਾਦੀ ਰਾਜਨੀਤਿਕ ਪੱਕੀ ਛੁੱਟੀ ਹੈ